ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਵੀਰਵਾਰ ਆ ਨਾ ਕਿ ਨਹੀਂ, ਸ਼ੁੱਕਰਵਾਰ ਆ ਨਾ? ਸ਼ੁੱਕਰਵਾਰ ਆ ਨਾ ਮਨਪ੍ਰੀਤ ਅੱਜ? ਤੇ ਅੱਜ ਹੈਗਾ ਜੀ ਦਿਨ ਸ਼ੁੱਕਰਵਾਰ, ਤੇ ਸ਼ੁੱਕਰਵਾਰ ਨੂੰ ਇੱਥੇ ਮਤਲਬ ਜ਼ਿਆਦਾਤਰ ਹਰੇਕ ਕੰਮ ਨੂੰ ਛੁੱਟੀ ਹੁੰਦੀ ਹੈਗੀ। ਤੇ ਅੱਜ ਜ਼ਿਆਦਾਤਰ ਪਾਰਕਿੰਗਾਂ ਸਾਰੀਆਂ ਗੱਡੀਆਂ ਨਾਲ ਫੁੱਲ ਨੇਗੀਆਂ, ਤੇ ਕਿਉਂਕਿ ਜਿੰਨੇ ਵੀ ਇੱਥੇ ਜਿਵੇਂ ਆਪਣੇ ਇੰਡੀਆ 'ਚ ਸੰਡੇ ਨੂੰ ਛੁੱਟੀ ਹੁੰਦੀ ਹੈ, ਇੱਥੇ ਜ਼ਿਆਦਾਤਰ ਸ਼ੁੱਕਰਵਾਰ ਨੂੰ ਹੈਗੀ। ਤੇ ਇਸ ਤੋਂ ਬਾਅਦ ਹੁਣ ਅਸੀਂ ਚਾਹ ਪੀ ਜਾਂਦੇ ਹੈਗੇ। ਆ ਗਈ ਆਪਣੀ ਚਾਹ, ਤੇ ਚਾਹ ਪੀ ਕੇ ਜਾਣਾ ਅੱਜ ਅਸੀਂ ਡਿਸਕਾਊਂਟ ਸੈਂਟਰ, ਉੱਥੋਂ ਇੱਕ ਦੋ ਕੁ ਚੀਜ਼ਾਂ ਜਿਹੀਆਂ ਲੈ ਕੇ ਆਉਣੀਆਂ ਨੇਗੀਆਂ। ਤੇ ਇਸ ਤੋਂ ਬਾਅਦ ਜਾਵਾਂਗੇ ਉਧਰ ਨੂੰ ਪੀ ਕੇ ਚਾਹ। ਤੇ ਕੱਲ੍ਹ ਆਪਾਂ ਥੋੜ੍ਹੇ ਜਿਹੇ ਬਿਜੀ ਸੀਗੇ ਤੇ ਕੱਲ੍ਹ ਬਲੌਗ ਤਾਂ ਨਹੀਂ ਬਣਿਆ ਆਪਾਂ ਤੋਂ। ਤੇ ਬਾਕੀ ਹੁਣ ਆਪਾਂ ਡੇਲੀ ਕੰਟੀਨਿਊ ਰੱਖਿਆ ਕਰਾਂਗੇ। ਹੁਣ ਚਾਹ ਪੀ ਜਾਂਦੇ ਬੈਠੇ, ਉਹ ਹਜੇ ਫੋਨ ਤੇ ਲੱਗਿਆ ਪਿਆ ਮਨਪ੍ਰੀਤ ਉਧਰ, ਉਹ ਬੈਠਾ ਸਾਹਮਣੇ। ਏ, say hello to everyone.
Hello. Status ਹੱਸੀ ਜਾਂਦੇ।
ਹੈ?
ਸਟੇਟਸ ਹੱਸੀ ਜਾਂਦੇ।
ਅੱਛਾ। ਆਹ ਦੇਖੋ, ਇਹ ਸਾਰੀਆਂ ਉਹ ਪਾਰਕਿੰਗਾਂ ਫੁੱਲ ਨੇਗੀਆਂ ਸੜਕਾਂ ਦੇ, ਤੇ ਉਹ ਤੱਕ ਗੱਡੀਆਂ ਖੜੀਆਂ ਨੇ ਅੱਜ ਜ਼ਿਆਦਾਤਰ। ਬਾਕੀ ਉਧਰ ਸਾਡੇ ਪਿੱਛੇ ਪਾਰਕਿੰਗ ਰਹਿ ਗਈ, ਉਹ ਸਾਰੀ ਫੁੱਲ ਆ ਗਈ। ਬਸ ਆ ਨਾਲੇ ਪਰ ਕੱਲ੍ਹ ਨਾਲੋਂ ਟ੍ਰੈਫਿਕ ਘੱਟ ਆ ਨਾ ਅੱਜ, ਹਨਾ ਮਣੀ? ਟ੍ਰੈਫਿਕ ਘੱਟ ਆ ਕੱਲ੍ਹ ਨਾਲੋਂ, ਮੈਂ ਕਹਿਣਾ। ਦੇਖਦੇ ਹਾਂ ਅੱਜ ਇਸ ਤੋਂ ਬਾਅਦ ਚੱਲਦੇ ਹਾਂ ਬੀਚ ਤੇ ਆਪਾਂ। ਨਾ, ਪਹਿਲਾਂ ਚੱਲਦੇ ਹਾਂ ਡਿਸਕਾਊਂਟ ਸੈਂਟਰ। ਉਹ ਸਾਹਮਣੇ ਸਾਡੇ ਡਿਸਕਾਊਂਟ ਸੈਂਟਰ, ਉਹ ਆ ਗਿਆ ਸਾਹਮਣੇ ਡਿਸਕਾਊਂਟ ਸੈਂਟਰ।
ਲਵਾਂਗੇ।
ਉੱਥੋਂ ਸਮਾਨ ਲੈ ਕੇ ਆਉਣਾ ਥੋੜ੍ਹਾ ਜਿਹਾ, ਚਾਹ ਪੀ ਕੇ ਚੱਲਦੇ ਹਾਂ ਉਧਰ ਨੂੰ। ਹਾਂਜੀ, ਤੇ ਪਹੁੰਚ ਗਏ ਆਪਾਂ ਡਿਸਕਾਊਂਟ ਸੈਂਟਰ। ਕਿਵੇਂ?
ਇੱਧਰ ਵੀ
ਪੌੜੀਆਂ ਇੱਧਰ ਨਹੀਂ ਆ। ਚੱਲ, ਤੇ ਇੱਕ ਚੀਜ਼ ਆਪਾਂ ਲੈ ਲਈ, this one. ਇਹ ਪਿੰਡੋਂ ਭੁੱਲ ਆਏ ਸੀ ਅਸੀਂ। ਆ ਬਾਈ ਨੇ ਬੈਗ 'ਚ ਪਾ ਕੇ ਫੇਰ ਕੱਢਤੀ ਇਹ, ਕਹਿੰਦਾ ਏਅਰਪੋਰਟ ਤੇ ਨਾ ਕਢਾ ਦਾਂ, ਉਹ ਡਰੀ ਜਾਂਦਾ ਰਹਿੰਦਾ।
ਡਰੀ ਨਹੀਂ, ਉਹਨਾਂ ਕਢਾਤੀ ਬਾਈ।
ਹੁਣ ਆਹ ਦੇਖ ਲੈ, ਇਹ 2.5 ਦੀ ਆ। ਇੰਡੀਆ ਵਾਲੇ ਕਿੰਨੇ ਹੋ ਗਏ? 25, 50।
50 ਦੀ।
50 ਤੇ 12, 62। 62 ਰੁਪਿਆਂ ਦੀ ਪੈ ਗਈ ਹੈ ਸਾਨੂੰ। ਤੇ ਹੁਣ ਚੱਲਦੇ ਹਾਂ ਉੱਪਰ, ਇੱਕ ਲੈਣੀ ਨੇ ਅਸੀਂ। ਦੇਖ ਟੀ-ਸ਼ਰਟਾਂ ਪਸੰਦ ਆਈ ਕੋਈ? ਪਸੰਦ ਬਹੁਤ ਆਈਆਂ ਪਰ।
ਬਹੁਤ ਆਈ ਜਾਂਦੇ ਆ।
ਲੈ ਕੇ ਆਓ ਮਨੀ।
ਲਵਾਂਗੇ, ਨੈਕਸਟ ਮੰਥ ਲਵਾਂਗੇ।
ਨਾ ਨਾ, ਇਸ ਕੀ ਲੈਣਾ ਬਸ, ਥੋੜ੍ਹਾ ਟਾਈਮ ਖੜ੍ਹ, ਲੈ ਕੇ ਜਾਵਾਂਗੇ ਉਰੋਂ।
ਸਪੋਰਟਸ ਵਾਲੀਆਂ ਨੇ ਐ ਵੀ ਜਿਵੇਂ ਪਾਉਣੀਆਂ ਨੇ ਘਰੇ ਘੁਰੇ, ਮੁੜਕਾ ਮੁੜਕਾ ਨਹੀਂ ਹੁੰਦਾ ਇਹਨਾਂ 'ਚ, ਘੈਂਟ ਨੇ ਚੀਜ਼ਾਂ।
ਸਾਨੂੰ ਜਾਲੀ ਨਹੀਂ ਲੱਭੀ ਜਿਹੜੀ।
ਹਾਂਜੀ, ਤੇ ਹੁਣ ਚੱਲਦੇ ਹਾਂ ਆਪਾਂ ਨੀਚੇ ਨੂੰ। ਤੇ ਆਹ ਆਪਾਂ ਲੈ ਲਿਆ, ਆਪਾਂ ਨੂੰ ਸਿਰਫ ਇਹਦੀ ਲੋੜ ਸੀਗੀ ਤੇ ਇੱਕ ਚੀਜ਼ ਹੋਰ ਲੈਣੀ ਸੀ ਅਸੀਂ, ਉਹ ਸਾਨੂੰ ਮਿਲੀ ਨਹੀਂ ਹੈਗੀ। ਤੇ ਹੁਣ ਚੱਲਦੇ ਹਾਂ ਅਸੀਂ ਦੁਬਾਰੇ ਬਾਹਰ ਨੂੰ। ਬਸ ਹੋ ਗਈ ਸ਼ਾਪਿੰਗ ਮਨਪ੍ਰੀਤ ਆਪਣੀ ਇੰਨੀ ਸੀ? ਆ ਇੱਧਰ ਹੀ ਆ ਜਾ। ਕੈਸ਼ ਕਾਊਂਟਰ ਤੇ ਗਾਲਾਂ ਕੱਢਣਗੇ ਆਪਾਂ ਨੂੰ, 2 ਘੰਟੇ ਹੋ ਗਏ ਮਾਲ 'ਚ ਵੜਨ ਨੂੰ, ਲੈ ਕੇ ਆਏ ਹੋਗੇ।
ਐਵੇਂ ਨਹੀਂ, ਉਹਨਾਂ ਨੇ ਤਾਂ ਕੀ ਕਹਿਣਾ, ਜਿਹੜੀ ਚੀਜ਼ ਦੀ ਲੋੜ ਆ ਤਾਂ ਲੈ ਲਈ।
ਹਾਂ ਹਾਂਜੀ, ਤੇ ਆਪਾਂ ਆ ਗਏ ਸੀ ਬਾਹਰੇ ਤੇ ਚੀਜ਼ ਲੈਤੀ ਆਪਾਂ ਐਡੀ ਕੁ, ਬਿੱਲ ਬਣਾਤਾ ਐਡਾ 2.5 ਰੁਪਿਆਂ ਦਾ। ਚੱਲਿਆ ਹੁਣ ਰੂਮ ਵੱਲ ਨੂੰ। ਬੀਚ ਤੇ ਨਹੀਂ ਜਾਣਾ ਅੱਜ ਕਿ ਸਾਡੇ ਯਾਰ?
ਅੱਜ ਨਹੀਂ ਜਾਣਾ ਜੀ।
ਅੱਜ ਨਹੀਂ। ਹਾਂਜੀ, ਤੇ ਮਾਲ ਚੋਂ ਆ ਗਏ ਸੀ ਆਪਾਂ ਤੇ ਅੱਜ ਬੀਚ ਤੇ ਗਏ ਨਹੀਂ ਹੈਗੇ। ਅੱਜ ਆਪਾਂ ਬਸ ਨਾਲ ਵਾਲੇ ਰੂਮ ਵਾਲੇ ਮੁੰਡਿਆਂ ਨਾਲ ਗੱਲਾਂ ਬਾਤਾਂ ਕਰੀਆਂ ਬੈਠ ਕੇ। ਤੇ ਹੁਣ ਚੱਲੇ ਆਪਾਂ ਰੋਟੀ ਖਾਣ। ਤੇ ਪਹਿਲਾਂ ਲੈਨੇ ਆਪਾਂ ਆਪਣੇ ਅਫਗਾਨਿਸਤਾਨ ਵਾਲੇ ਬਾਈ ਤੋਂ ਰੋਟੀਆਂ ਤੇ ਫੇਰ ਚੱਲਾਂਗੇ ਢਾਬੇ ਤੇ, ਉੱਥੇ ਲਵਾਂਗੇ ਦਾਲ ਸਬਜ਼ੀ ਜਿਹੜਾ ਵੀ ਕੁਝ ਬਣਿਆ ਹੋਇਆ ਤੇ ਜਾ ਕੇ ਖਾਂਦੇ ਆਂਗੇ।
ਬਾਈ ਤੋਂ ਕੀ ਆ।
ਆਇਆ ਓਏ, ਇੱਧਰ ਤੂੰ ਪੁੱਠੀ ਸਾਈਡ ਤੁਰਿਆ ਕਰ, ਆਪਾਂ ਉੱਧਰਲੀ ਸਾਈਡ ਹੀ ਤੁਰੀ ਜਾਂਦੇ ਰਹਿਣਾ ਹੈਗੇ। ਆਪਾਂ ਇੱਧਰਲੀ ਸਾਈਡ ਚੱਲਿਆ ਕਰੀਏ, ਆਦਤ ਹਜੇ ਆਪਣੀ ਉਹੀ ਆ।
ਆਪਾਂ ਨੂੰ ਆਦਤ ਬਣੀ ਨਾ ਹਜੇ।
ਕਿਵੇਂ ਆ, ਕੈਸੇ ਹੋ?
ਕੀ ਹਾਲ ਹੈ?
ਉਹ ਦੇਖੀ, ਹਾਂ ਹਾਂ, ਦੋ ਰੋਟੀ
ਦੋ ਮੋਟੇ ਵਾਲੀ।
ਮੋਟੀ। ये अफगानिस्तान तो। हमारा नाम क्या है?
मोहम्मद वजीर।
ओके, मोहम्मद,
अहमद वजीर।
ठीक है।
और كيف حالك؟ حاجي زين تمام شو اخبارك؟
<laughs> इधर देखो, फोटो खींचे। <laughs>
और कैसा है? तबीयत सही है, ठीक ठाक है?
हाँ बिल्कुल सही, ओके। ਉਹ ਦੇਖ ਅੰਦਰ ਚੱਲਦਾ ਤੰਦੂਰ ਇਹਦੇ
देखो,
ਹੈ।
इधर आ गया
ਹਾਂ,
रोटी लगाता है यार।
ਰੋਟੀ ਅੱਛੇ ਵਾਲਾ ਹੈ। ਆਪਣਾ ਹੀ ਬੜਾ ਵਾ 100 ਰੋਟੀ ਬਣਾਈ। ਉਹ ਆਪਣੇ ਵਾਲੀ ਉਧਰ ਬਣਦੀਆਂ ਤੰਦੂਰ 'ਚ।
ਹਾਂਜੀ, ਤੇ ਰੋਟੀ ਆਪਾਂ ਪਵਾ ਲਈ ਲਿਫਾਫੇ 'ਚ ਤੇ ਹੁਣ ਚੱਲਦੇ ਆਂ ਦੂਸਰੇ ਢਾਬੇ ਵਾਲੀ ਸਾਈਡ, ਜਿੱਥੇ ਬਹਿ ਕੇ ਰੋਟੀ ਖਾਣੀ ਆ ਆਪਾਂ। ਉਹ ਆ ਗਿਆ ਸਾਹਮਣੇ, ਬਸ ਆਹ ਗੱਡੀ ਦੇ ਪਿੱਛੇ ਹੈਗਾ ਉਹ, ਜਿੱਥੇ ਆਹ ਗੱਡੀ ਤੋਂ ਬਾਅਦ ਅਗਲੀ ਗੱਡੀ ਖੜੀ ਆ, ਉਹ ਚਿੱਟੀ ਜਿਹੀ, ਉੱਥੇ ਖੂੰਜੇ ਚ ਆ ਗਿਆ ਜਮਾਂ। ਇੱਧਰ ਆ ਗਈ, ਆ ਗਿਆ ਸਾਹਮਣੇ ਸਪਾਈਸੀ ਕਾਰਨਰ। ਹਾਂਜੀ, ਤੇ ਰੋਟੀ ਪਾਣੀ ਆਪਾਂ ਖਾ ਆਂਦਾ ਤੇ ਦਾਲ ਨਾਲ ਖਾਧੀ ਅੱਜ ਰੋਟੀ।
ਇੱਧਰ ਹੀ ਲਿਆ ਬਾਰੀ।
ਚਾਚੇ ਦੇ ਪੂਰੀ ਸਵਾਦ ਬਣਾਈ ਹੋਈ ਸੀ, ਜਮਾਂ ਵੀ ਘਰ ਵਾਲਾ ਸਵਾਦ ਹੁੰਦਾ ਉਹਦੇ ਦਾਲ 'ਚ। ਤੇ ਹੁਣ ਚੱਲੇ ਆਪਾਂ ਬੋਤਲਾਂ 'ਚ ਪਾਣੀ ਭਰਨ, ਤੇ ਕਿਉਂਕਿ ਜਦੋਂ ਸਵੇਰੇ ਪਾਣੀ ਪੀਣਾ ਹੁੰਦਾ ਫਿਰ ਇਹ ਇੱਥੋਂ ਭਰ ਕੇ ਰੱਖ ਲਾਂਗੇ ਆਪਾਂ ਬੋਤਲਾਂ। ਤੇ ਆਪਣੇ ਰੂਮ ਦੇ ਨੀਚੇ ਮਸਜਿਦ ਬਣੀ ਹੋਈ ਹੈਗੀ ਤੇ ਮਸਜਿਦ ਦੇ ਵਿੱਚ ਆਰਓ ਲੱਗਾ ਹੋਇਆ ਫਿਲਟਰ ਵਾਲਾ ਪਾਣੀ। ਵੈਸੇ ਵੀ ਹੈਗਾ ਤਾਂ ਉੱਥੇ ਵੀ ਆ, ਪਰ ਉੱਥੇ ਉਹ ਆ ਦੂਸਰਾ ਥੋੜ੍ਹਾ ਜਿਹਾ ਵੀ ਠੰਡਾ ਘੱਟ ਹੁੰਦਾ ਹੈਗਾ, ਕਿਉਂਕਿ ਉੱਥੇ ਬੰਦੇ ਵੱਧ ਆ ਸੀ ਰੂਮ 'ਚ, ਕਦੇ ਕੋਈ ਫਰਿੱਜ ਖੋਲ੍ਹ ਲੈਂਦਾ, ਕਦੇ ਕੋਈ ਖੋਲ੍ਹ ਲੈਂਦਾ, ਉਹ ਬੋਤਲਾਂ ਖਤਮ ਹੋ ਜਾਂਦੀਆਂ ਨੇ।
ਠੰਡਾ ਵਾਲਾ ਠੰਡਾ ਨਹੀਂ।
ਤੇ ਇੱਥੇ ਅਸੀਂ ਆਪਦੀਆਂ ਅਲੱਗ ਤੋਂ ਬੋਤਲਾਂ ਭਰ ਕੇ ਲੈ ਜਾਂਗੇ। ਇਹ ਬੋਤਲਾਂ ਨਾਲ ਗਰਮ ਹੋਵੇ, ਸਵੇਰ ਤੱਕ ਐਂ ਪਿਆ ਰਹੂਗਾ, ਤਾਂ ਕਰਕੇ ਵਧੀਆ ਸਰ ਜਾਂਦਾ ਇਹਦੇ ਨਾਲ ਸਾਡਾ। ਚੱਲਿਆ ਹੁਣ ਪਾਣੀ ਭਰਨ।
ਗੱਡੀ ਰੋਜ਼ ਟੱਕਰਦੀ ਆਪਾਂ ਨੂੰ।
ਇੱਧਰ ਮਸਜਿਦ ਆ ਗਈ। ਕਿਹੜੀ?
ਉਹ ਪਿੱਛੇ ਖੜੀ ਪਹਿਲੇ ਨੰਬਰ।
ਉਹ ਹਾਂ, ਉਹ ਰਹੀ।
ਡੇਲੀ ਟੱਕਰਦੀ ਆ ਉਹ।
ਹੂੰ।